ਹਾਂ, ਹੁਣ ਸਾਨੂੰ ਤਾਂ ਦਿੱਲੀ ਵਾਲੇ ਕੱਲ੍ਹ ਨੂੰ 11:30 ਵਜੇ ਕੂਚ ਕਰਨਾ ਪੈਣਾ। ਅਸੀਂ ਆਪਣੇ ਜਥੇਬੰਦੀਆਂ ਨਾਲ ਜਿੱਕਣਾ ਸਾਡੇ ਜਥੇਬੰਦੀਆਂ ਕਰਨਗੀਆਂ ਉਕਣਾ ਅਸੀਂ ਕਰਾਂਗੇ। ਕੂਚ ਕਰਨਾ ਪਵੇ ਸਾਨੂੰ, ਚਾਹੇ ਮਰਨਾ ਨਾ ਪਵੇ ਉੱਥੇ ਜਾ ਕੇ।
ਕੀ ਲੱਗਦਾ ਕੇਂਦਰ ਸਰਕਾਰ ਉਹਨਾਂ ਨੂੰ ਮੰਨੂਗੀ ਜਾਂ ਕੱਲ੍ਹ ਨੂੰ ਦਿੱਲੀ ਵੱਲ ਜਾਣ ਦਿੱਤਾ ਜਾਊਗਾ?
ਹਾਂਜੀ, ਕਰੂੰਗੇ ਜ਼ਰੂਰ ਕੂਚ। 11:30 ਵਜੇ ਸਾਡੀ ਜਥੇਬੰਦੀ ਟਾਈਮ ਦਿੱਤਾ, 11:30 ਵਜੇ ਕੂਚ ਕਰਾਂਗੇ ਅਸੀਂ ਦਿੱਲੀ ਵੱਲ ਨੂੰ। ਤਾਂ ਹੀ ਉਰੇ ਮਰਦੇ ਆ ਕੇ ਬਾਰਡਰ 'ਤੇ ਲੜਨਾ ਆ, ਤਾਂ ਮਰਨਾ ਘਰ ਨੂੰ ਜਾਣਾ ਵਾ, ਘਰ ਤੇ ਆ ਗਏ ਉੱਠ ਕੇ, ਇਹ ਮਰਨਾ ਘਰ ਨੂੰ ਜਾਣਾ।
ਸ਼ੰਭੂ ਬੈਰੀਅਰ ਤੇ ਮੌਜੂਦ ਹਾਂ ਤਾਂ ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ।
ਕਣਕਾਂ ਸਾਰਾ ਕਰਕੇ।
ਆਪਣੀਆਂ ਮੰਗਾਂ ਲੈ ਕੇ ਦਿੱਲੀ ਵੱਲ ਨੂੰ ਚੱਲੇ ਨੇ, ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ, ਪਰ ਕਹਿੰਦੇ ਗੱਲਬਾਤ ਨਹੀਂ ਬਣ ਰਹੀ, ਤਾਂ ਕੱਲ੍ਹ ਨੂੰ ਦਿੱਲੀ ਵੱਲ ਕੂਚ ਹੋਵੇਗਾ। ਬਾਈ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜੀਆਂ ਮੰਗਾਂ ਲੈ ਕੇ ਜਿਹੜੀਆਂ ਤੁਸੀਂ ਚੱਲੇ ਹੋ, ਕੀ ਲੱਗਦਾ ਕੇਂਦਰ ਸਰਕਾਰ ਉਹਨਾਂ ਨੂੰ ਮੰਨੂਗੀ ਜਾਂ ਕੱਲ੍ਹ ਨੂੰ ਦਿੱਲੀ ਵੱਲ ਜਾਣ ਦਿੱਤਾ ਜਾਊਗਾ?
ਹਾਂਜੀ, ਕਰੂੰਗੇ ਜ਼ਰੂਰ ਕੂਚ। 11:30 ਵਜੇ ਸਾਡੀ ਜਥੇਬੰਦੀ ਟਾਈਮ ਦਿੱਤਾ, 11:30 ਵਜੇ ਕੂਚ ਕਰਾਂਗੇ ਅਸੀਂ ਦਿੱਲੀ ਵੱਲ ਨੂੰ। ਹਾਂਜੀ,
ਤੁਸੀਂ ਕਿਸਾਨ ਕਰਜ਼ੇ ਨੂੰ ਲੈ ਕੇ ਗੱਲਬਾਤ ਕਰ ਰਹੇ ਸੀ ਅਸੀਂ ਕਿ ਕਰਜ਼ਾ ਜਿਹੜਾ ਕਿਸਾਨਾਂ ਦੇ ਉੱਤੇ ਚੜ੍ਹ ਰਿਹਾ, ਫਸਲਾਂ ਮਰ ਜਾਂਦੀਆਂ ਨੇ, ਉਹਦੇ ਕਰਕੇ ਬਾਅਦ ਚ ਸਰਕਾਰਾਂ ਮੁਆਵਜ਼ਾ ਨਹੀਂ ਦਿੰਦੀਆਂ।
ਦੇਖੋ ਮੈਂ ਇੰਨਾ ਵੀ ਨਹੀਂ ਕਰਦਾ, ਮੈਂ ਮਾੜਾ ਘੱਟ ਪੜ੍ਹਿਆ ਲਿਖਿਆ। ਹੁਣ ਗੋਲੇ ਪੈ ਗਏ ਸਾਡੇ, ਐਡੇ ਐਡੇ ਗੋਲੇ ਪਏ ਆਲੂਆਂ ਜਿਹੇ ਐਡੇ ਐਡੇ, ਸਾਰੀ ਕਣਕ ਬਰਸੀਨ ਸਾਰਾ ਕੁਝ ਤਬਾਹ ਹੋ ਗਿਆ।
ਹੂੰ ਹੂੰ
ਕੌਣ ਉਹਨੂੰ ਪੂਰਾ ਕਰੂਗਾ ਦੱਸੋ? ਪਹਿਲਾਂ ਸਾਡੇ ਜੀਰੀਆਂ ਦੇ ਵਿੱਚ ਵਾਇਰਸ ਆ ਗਿਆ, ਬੀਜ ਖਤਮ ਹੋ ਗਏ, 5-5 ਕੁਇੰਟਲ, 2-2 ਕੁਇੰਟਲ, 3-3, 4-4 ਕੁਇੰਟਲ ਸਾਡੀ ਜੀਰੀ ਨਿਕਲੀ ਆ। ਕਣਕ ਦੀ ਮਸ਼ੀਨ ਦੀ ਵਢਾਈ ਵੀ ਪੂਰੀ ਨਹੀਂ ਹੋਈ।
ਹੂੰ
ਦੱਸੋ ਅਸੀਂ ਕਿੱਥੇ ਤੇ ਪੂਰੀ ਕਰਾਂਗੇ?
ਹੂੰ
ਸਾਨੂੰ ਮਾੜਾ ਮੋਟਾ ਕੋਈ ਸਾਡਾ ਬੀਮਾ ਹੋਵੇ, ਸਾਨੂੰ ਮਿਲੇ ਕੁਛ ਨਾ ਕੁਛ ਸਰਕਾਰ ਕਹਿੰਦੇ, ਅਸੀਂ ਤਾਂ ਹੀ ਪੂਰਾ ਕਰਾਂਗੇ, ਤਾਂ ਹੀ ਖੇਤੀ ਪੂਰੀ ਕਰੂੰਗੇ।
ਹੂੰ ਬਿਲਕੁਲ।
ਠੀਕ ਹੈ ਨਾ ਜੀ? ਦੱਸੋ ਕੌਣ ਪੂਰਾ ਕਰ ਸਕਦਾ ਇਹਦਾ ਹਿਸਾਬ ਤਾਂ ਕੌਣ ਕਰੂਗਾ?
ਹੂੰ ਹੂੰ ਹੂੰ
ਸਾਡੇ ਤਾਂ ਕਰਜ਼ਾ ਹੀ ਚੜ੍ਹਨਾ, ਠੀਕ ਨਹੀਂ? ਜੇ ਮਾੜਾ ਮੋਟਾ ਸਾਨੂੰ ਕੋਈ ਸਰਕਾਰ ਮਦਦ ਕਰੇ, ਕੁਛ ਅਸੀਂ ਮਿਹਨਤ ਕਰਾਂਗੇ ਤਾਂ ਹੀ ਕੁਛ ਪੱਲੇ ਪੈਣਾ।
ਹੂੰ
ਹਾਂ, ਹੁਣ ਸਾਨੂੰ ਤਾਂ ਦਿੱਲੀ ਵਾਲੇ ਕੱਲ੍ਹ ਨੂੰ 11:30 ਵਜੇ ਕੂਚ ਕਰਨਾ ਪੈਣਾ।
ਹੂੰ
ਅਸੀਂ ਆਪਣੇ ਜਥੇਬੰਦੀਆਂ ਨਾਲ ਜਿੱਕਣਾ ਸਾਡੇ ਜਥੇਬੰਦੀਆਂ ਕਰਨਗੀਆਂ ਉਕਣਾ ਅਸੀਂ ਕਰਾਂਗੇ।
ਹੂੰ
ਹਾਂ, ਸਾਡਾ 11:30 ਵਜੇ ਤੱਕ ਦਾ ਟਾਈਮ ਹੈ, ਅਸੀਂ ਜਾਵਾਂਗੇ।
ਜੀ।
ਕੁਛ ਕਰਨਾ ਪਵੇ ਸਾਨੂੰ, ਚਾਹੇ ਮਰਨਾ ਨਾ ਪਵੇ ਉੱਥੇ ਜਾ ਕੇ।
ਹੂੰ ਜੀ।
ਠੀਕ ਨਹੀਂ ਜੀ? ਹਾਂ, ਇਹਦਾ ਰੱਬ ਨੇ ਗੋਲੇ ਪਾਤੇ।
ਹੂੰ ਬਿਲਕੁਲ।
ਦੱਸੋ ਫੇਰ ਕਣਕ ਸਾਡੀ ਕੌਣ ਪੂਰੇ? ਸਾਡੇ ਡੰਗਰ ਨੂੰ ਹਰਾ ਨਹੀਂ ਰਿਹਾ, ਸਰੋਂ ਸਾਡੀਆਂ ਝੜ ਗਈਆਂ।
ਹੂੰ
ਮੇਰਾ 50% ਨੁਕਸਾਨ ਹੋ ਗਿਆ।
ਹੂੰ
ਮੇਰੇ 1.5 ਕਿੱਲਾ ਰਾਏ ਦਾ ਤਾਂ ਸਰੋਂ ਦਾ ਸਾਡਾ ਨੁਕਸਾਨ ਹੋ ਗਿਆ 1.5 ਕਿੱਲਾ ਦਾ ਮੇਰਾ।
ਹੂੰ
ਦੱਸੋ 50 ਤੋਂ ਕੌਣ ਪੂਰਾ ਕਰੂਗਾ?
ਹੂੰ
ਕਿੱਥੇ 15 ਕੁਇੰਟਲ, ਕਿੱਥੇ 7 ਕੁਇੰਟਲ ਰਹਿ ਗਈ।
ਹੂੰ ਹੂੰ
ਦੱਸੋ, ਇਹਦਾ ਕੋਈ ਇਲਾਜ ਹੋਣਾ ਚਾਹੀਦਾ ਮਾੜਾ ਮੋਟਾ।
ਅੱਛਾ, ਸਰੋਂ ਦਾ ਮੁੱਲ ਮਿਲ ਜਾਂਦਾ?
ਸਰੋਂ ਨੂੰ ਸਾਨੂੰ ਕਿਆ ਮਿਲਦਾ? 4000, 4500, 4 4500, ਦੱਸੋ ਕਿੱਥੇ ਇਹਦਾ ਮੁੱਲ?
ਹੂੰ ਹੂੰ
ਦੱਸੋ ਸਹੀ ਕਿਵੇਂ ਮਿਲੂ ਸਰੋਂ ਦਾ ਮੁੱਲ? ਸਰੋਂ ਬੀਜੋ, ਸਰੋਂ ਪਾਣੀ ਕਾ, ਸਰੋਂ ਕਿੱਥੇ ਬੀਜ ਲਿਆ ਅਸੀਂ?
ਹੂੰ
ਕਹਿੰਦਾ ਜੀਰੀ ਆ ਹੋ ਗਈ, ਫਲਾਣਾ ਹੋ ਗਿਆ, ਜੀਰੀ ਪਾਣੀ ਵੱਧਦਾ।
ਹੂੰ
ਜੀਰੀ ਅਸੀਂ ਤਾਂ ਹੀ ਲਾਉਣਾ ਜੇ ਕਰਦਾ ਮਾੜਾ ਮੋਟਾ ਕੋਈ ਵੱਧਦਾ ਜੀਰੀ ਰੁਪਈਆ ਸਾਨੂੰ ਮਾੜਾ ਮੋਟਾ ਵੱਧਦਾ ਜੀਰੀ, ਤਾਂ ਹੀ ਜੀਰੀ ਲਾਉਣੇ ਯਾਰ। ਹਾਂ।
ਅੱਛਾ, ਤੁਸੀਂ ਫਸਲੀ ਚੱਕਰ ਅਪਣਾਇਆ ਸੀਗਾ, ਤੁਸੀਂ ਰਵਾਇਤੀ ਫਸਲਾਂ ਨੂੰ ਛੱਡ ਕੇ ਜਿਹੜਾ ਆਮ ਚੱਲਦਾ ਆ ਰਿਹਾ ਸੀ ਉਹਨੂੰ ਸਰ੍ਹੋਂ ਬੀਜੀ ਸੀ ਤੁਸੀਂ।
ਹਾਂ ਵੀ ਅਸੀਂ ਜਾਂ ਸਰ੍ਹੋਂ ਬੀਜ ਲੈ, ਮਾੜਾ ਮੋਟਾ ਫਾਇਦਾ ਹੋ ਜੂ ਕਣਕ 'ਚ ਵੱਧ ਫਿਰ ਸਰ੍ਹੋਂ ਘੱਟ ਹੁੰਦੀ ਆ, ਸਰ੍ਹੋਂ ਵੀ ਗੋਲੇ ਪੈ ਗਏ ਹੁਣ ਦਾ ਸਰ੍ਹੋਂ ਦਾ ਅਸੀਂ ਕਿਆ ਕਰੀਏ ਹੁਣ? 50% ਝੜ ਗਈ, 50 ਰਹਿ ਗਈ। ਜੇ 7 ਨਿੱਕ 15 ਨਿਕਲਣੇ, 7 ਰਹਿ ਗਈ। ਕੌਣ ਘਾਟਾ ਪੂਰਾ ਕਰੂਗਾ? ਸਰਕਾਰ ਦਵੇ ਕਰੂਗੀ।
ਬਿਲਕੁਲ।
ਫੇਰ ਹੁਣ ਦੱਸੋ ਅਸੀਂ ਕਿਆ ਕਰੀਏ? ਅਸੀਂ ਤਾਂ ਹੀ ਉਰੇ ਮਰਦੇ ਆ ਕੇ ਬਾਰਡਰ 'ਤੇ ਲੜਨਾ ਅਸੀਂ ਤਾਂ ਮਰਨਾ, ਘਰ ਨੂੰ ਜਾਣਾ ਵਾ, ਘਰ ਤੇ ਆ ਗਏ ਉੱਠ ਕੇ, ਇਹ ਮਰਨਾ, ਘਰ ਨੂੰ ਜਾਣਾ, ਬਸ ਇੱਕ ਬਰਾਬਰ ਹੈ।
ਜੀ।
ਪਹਿਲਾਂ ਵੀ ਸਰਕਾਰ ਤਾਂ ਲੈ ਕੇ, ਹੁਣ ਵੀ ਲੈ ਕੇ ਜਾਣਾ ਹੈ। ਬਸ ਸਿੱਧੀ ਗੱਲ ਹੈ, ਆ ਗਏ ਤਾਂ ਉੱਠ ਕੇ ਘਰ ਨੂੰ ਮਰਨ ਵਾਸਤੇ ਆਏ ਆ। ਇਹ ਵੀ ਸਾਡੇ ਸਾਹਮਣੇ ਖੜੇ ਬਾਰਡਰ 'ਤੇ ਭਾਈ, ਇਹ ਵੀ ਸਾਡੇ ਭਾਈਓ ਹੈ ਬਸ। ਹਾਂ, ਉਹ ਤਾਂ ਸਰਕਾਰ ਨੇ ਮੰਨੀ ਹੈ, ਮੰਨ ਲੈਣ, ਬਾਕੀ ਇਹਨਾਂ ਦੀ ਮਰਜ਼ੀ ਹੈ। ਅਸੀਂ ਕੱਲ੍ਹ ਨੂੰ ਸਾਡੇ ਘਰ ਸਾਡੀ ਉਹਦੇ ਟਾਈਮ ਹੈ, ਅਸੀਂ ਕੂਚ ਕਰਨਾ ਹੀ ਕਰਾਂਗੇ, ਜਿਵੇਂ ਮਰਜ਼ੀ ਜਾਈਏ।
ਜੀ ਬਿਲਕੁਲ।
ਹਾਂ ਜੀ ਬਸ।
ਤਾਂ ਬਿਲਕੁਲ ਇਹ ਕਿਸਾਨ ਦਾ ਅੰਦਰਲਾ ਦਰਦ ਆ। ਬਿਲਕੁਲ ਜਦੋਂ ਇਸ ਤਰੀਕੇ ਦੇ ਨਾਲ ਮਾਰ ਪੈ ਜਾਂਦੀ ਹੈ ਤਾਂ ਫਿਰ ਕਿਸਾਨ ਆਖਿਰ ਜਾਵੇ ਤਾਂ ਜਾਵੇ ਕਿੱਥੇ?
ਕੀ ਕਰੀਏ?
ਤਾਂ ਬਿਲਕੁਲ ਇਹ ਸੱਚਾਈ ਆ ਅੱਜ ਦੇਸ਼ ਦੇ ਅੰਨਦਾਤੇ ਦੀ।
ਮਰੇ ਮਰੂੰਗੇ ਨਹੀਂ ਅਸੀਂ।
ਇਸੇ ਕਰਕੇ ਮਜਬੂਰਨ ਦੇਸ਼ ਦੇ ਅੰਨਦਾਤੇ ਨੂੰ ਫਿਰ ਸੜਕਾਂ ਦੇ ਉੱਤੇ ਉਤਰਨਾ ਪੈ ਰਿਹਾ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਦਾ।
ਉਤਰਨਾ ਪਿਆ ਰਿਹਾ।